ਪੰਜਾਬੀ ਰਵਾਇਤ ਅਤੇ ਸੱਭਿਆਚਾਰ ਨੂੰ ਜੀਵੰਤ ਰੱਖਣ ਲਈ SPN ਕਾਲਜ ਦੇ ਵਿਹੜੇ ਵਿੱਚ ਤੀਆਂ ਦਾ ਤਿਉਹਾਰ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਂਸ਼ਿਕਾ ਜੈਨ ਹੋਰਾਂ ਮੁੱਖ ਮਹਿਮਾਨ ਵਜੋਂ ਅਤੇ SDM Mukerian ਅੰਕੁਰ ਮਹਿੰਦਰੂ ਅਤੇ ਕਾਲਜ ਪ੍ਰਬੰਧਕ ਕਮੇਟੀ ਦੇ ਸੀਨੀਅਰ ਉਪ ਪ੍ਰਧਾਨ ਅਜੀਤ ਨਾਰੰਗ, ਚੰਚਲ ਨਾਰੰਗ, ਜਨਰਲ ਸਕੱਤਰ ਵਿਨੋਦ ਸਵਰਾਜ, ਵਰਸ਼ਾ ਸਵਰਾਜ, ਸਕੱਤਰ ਸੰਜੀਵ ਆਨੰਦ, ਮੀਨਾਕਸ਼ੀ ਆਨੰਦ, ਆਡੀਟਰ ਡਾਕਟਰ ਰਜੇਸ਼ ਲਖਨਪਾਲ, ਸੁਰਜੀਤ ਸਿੰਘ ਭੱਟੀਆਂ, ਉਮੇਸ਼ ਸ਼ਾਕਰ, ਉਮੇਸ਼ ਨਾਰੰਗ ਅਤੇ ਅਰਜੁਨ ਨਾਰੰਗ ਹੋਰਾਂ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਕਾਲਜ ਪ੍ਰਿੰਸੀਪਲ ਡਾਕਟਰ ਸਮੀਰ ਸ਼ਰਮਾ ਹੋਰਾਂ ਦੀ ਅਗਵਾਈ ਅਤੇ ਕਾਲਜ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਏ ਗਏ ਇਸ ਆਯੋਜਨ ਦੌਰਾਨ ਪੰਜਾਬੀ ਰਵਾਇਤੀ ਪਹਿਰਾਵੇ ਵਿੱਚ ਸਜ ਧਜ ਕੇ ਕਾਲਜ ਦੀਆਂ ਮੁਟਿਆਰਾਂ ਵੱਲੋਂ ਗਿੱਧਾ, ਲੋਕ ਗੀਤ ਅਤੇ ਪੰਜਾਬੀ ਸੱਭਿਆਚਾਰ ਦਰਸਾਉਂਦੀਆਂ ਪੇਸ਼ਕਾਰੀਆਂ ਕੀਤੀਆਂ ਗਈਆਂ। ਵਿਦਿਆਰਥਣਾਂ ਵੱਲੋਂ ਟੋਲੀਆਂ ਬਣਾ ਕੇ ਪੇਸ਼ ਕੀਤੇ ਗਏ ਗਿੱਧੇ ਨੇ ਖੂਬ ਰੰਗ ਬਿਖੇਰੇ। ਪੀਂਘਾਂ, ਮਹਿੰਦੀ, ਚੂੜੀਆਂ, ਪਰੰਪਰਾਗਤ ਗਹਿਣੇ ਅਤੇ ਰੰਗੀਨ ਦੁਪੱਟਿਆਂ ਅਤੇ ਫੁਲਕਾਰੀਆਂ ਨਾਲ ਸੱਜੀਆਂ ਮੁਟਿਆਰਾਂ ਅਤੇ ਮੰਚ ਮੇਲੇ ਦਾ ਅਹਿਸਾਸ ਕਰਵਾ ਰਿਹਾ ਸੀ। ਇਸ ਮੌਕੇ ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਵੱਲੋਂ ਡਾਕਟਰ ਕਰਨਜੀਤ ਕੌਰ ਹੋਰਾਂ ਦੀ ਅਗਵਾਈ ਵਿੱਚ ਪੁਰਾਤਨ ਚੀਜ਼ਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ, ਜੋ ਮਨਮੋਹਕ ਨਜ਼ਾਰਾ ਪੇਸ਼ ਕਰ ਰਹੀ ਸੀ। ਇਸ ਮੌਕੇ ਲਗਾਏ ਗਏ ਮੈਡੀਕਲ ਕੈਂਪ ਦੌਰਾਨ ਡਾਕਟਰ GP Singh ਅਤੇ ਡਾਕਟਰ ਅਖਿਲ ਬੱਤਰਾ ਹੋਰਾਂ ਆਪਣੀਆਂ ਸੇਵਾਵਾਂ ਪ੍ਰਦਾਨ ਕੀਤੀਆਂ, ਜਿਸ ਦਾ ਲਾਹਾ ਵੱਡੀ ਗਿਣਤੀ ਵਿੱਚ ਵਿਦਿਆਰਥੀਆਂ ਨੇ ਲਿਆ। ਇਸ ਦੇ ਨਾਲ ਹੀ ਕਾਲਜ ਪ੍ਰਿੰਸੀਪਲ ਡਾਕਟਰ ਸਮੀਰ ਸ਼ਰਮਾ, ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਂਸ਼ਿਕਾ ਜੈਨ, ਪ੍ਰਬੰਧਕ ਕਮੇਟੀ ਦੇ ਉਪ ਪ੍ਰਧਾਨ ਅਜੀਤ ਨਾਰੰਗ, ਸਕੱਤਰ ਸੰਜੀਵ ਆਨੰਦ ਹੋਰਾਂ ਵਿਦਿਆਰਥਣਾਂ, ਸਮੂਹ ਕਾਲਜ ਸਟਾਫ ਨੂੰ ਤੀਜ ਦੇ ਤਿਉਹਾਰ ਦੀ ਵਿਸ਼ੇਸ਼ਤਾ ਦੱਸਦੇ ਹੋਏ ਇਸ ਤਿਉਹਾਰ ਦੀ ਵਧਾਈ ਦਿੱਤੀ ਅਤੇ ਕਿਹਾ ਕਿ ਸਮਾਜ ਲਈ ਸਿੱਖਿਆ ਅਤੇ ਸੱਭਿਆਚਾਰ ਦੋਵਾਂ ਦਾ ਸੰਤੁਲਨ ਵਿਕਾਸ ਲਈ ਜ਼ਰੂਰੀ ਹੈ ਅਤੇ ਤੀਜ ਵਰਗੇ ਤਿਉਹਾਰ ਨਾਰੀ ਸ਼ਕਤੀ ਅਤੇ ਸੱਭਿਆਚਾਰ ਵਿਰਾਸਤ ਦੀ ਪ੍ਰਤੀਕ ਹਨ, ਜੋ ਸਮਾਜ ਨੂੰ ਜੋੜਨ ਦਾ ਕੰਮ ਕਰਦੇ ਹਨ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਅੱਜ SPN ਕਾਲਜ ਮੁਕੇਰੀਆਂ ਦੇ ਵਿੱਚ ਹੈਰੀਟੇਜ ਹਰਿਆਲੀ ਤੀਜ ਫੈਸਟੀਵਲ ਦੇ ਨਾਲ ਨਾਲ ਅਸੀਂ ਇੱਕ ਮੈਡੀਕਲ ਫ੍ਰੀ ਚੈੱਕਅਪ ਕੈਂਪ ਵੀ ਲਾਇਆ, ਜਿਹਦੇ ਅੱਜ ਦੇ ਮੁੱਖ ਅਤਿਥੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਮਿਸਿਸ ਆਸ਼ਿਕਾ ਜੈਨ ਔਰ ਗੈਸਟ ਆਫ ਆਨਰ ਆਪਣੇ SDM Mukerian doctor ਅੰਕੁਰ ਮਹਿੰਦਰੂ ਜੀ ਨੇ ਆਪਣਾ ਯੋਗਦਾਨ, ਟਾਈਮ ਦਿੱਤਾ ਹੈ, ਬੱਚਿਆਂ ਨੂੰ ਆਪਣੇ ਨਾਲ ਲਗਾਇਆ, ਬੱਚਿਆਂ ਨੂੰ ਸਮਝਾਇਆ ਔਰ ਨਾਲ ਹੀ ਨਾਲ ਮਾਰਗਦਰਸ਼ਨ ਦਿੰਦੇ ਹੋਏ, ਬੱਚਿਆਂ ਨੂੰ ਮੋਟੀਵੇਟ ਕਰਦੇ ਹੋਏ ਕਿ ਇਹ ਜਿਹੜੇ ਤਿਉਹਾਰ ਹੈ, ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਸਕਿੱਲ ਔਰ ਕਮਿਊਨਿਟੀ ਵਰਕ ਵੱਲ ਵੀ ਔਰ ਆਪਣੇ ਸਮਾਜ ਨੂੰ ਜਾਗਰਿਤ ਕਰਨ ਲਈ, ਹਰਿਆਲੀ ਵੱਲ ਜਾਣ ਲਈ, ਤਾਂ ਕਿ ਆਪਾਂ ਸਾਰੇ ਜਿੱਦਾਂ ਜਿੱਦਾਂ ਗ੍ਰੀਨਰੀ ਹੋਰ ਵਧਾਈਏ, ਆਪਣੇ ਹੈਰੀਟੇਜ ਨਾਲ ਜੁੜੇ ਰਹੀਏ, ਸਕਿੱਲ ਡਿਵੈਲਪਮੈਂਟ ਕੋਰਸਸ ਵੱਲ ਜਾਈਏ। ਜਿੱਦਾਂ ਇੱਕ ਅੱਜ ਐਗਜ਼ੀਬਿਸ਼ਨ ਲਗਾਈ ਗਈ ਸੀ, ਜਿਸ 'ਚ ਬੱਚਿਆਂ ਦੇ SPN college Mukerian home science department ਜਾਂ ਹੋਰ ਬੱਚਿਆਂ ਨੇ ਜਿਹੜੇ ਆਪਣੇ ਹੱਥ ਦੇ ਨਾਲ ਚੀਜ਼ਾਂ ਬਣਾਈਆਂ ਸੀ, DC madam ਨੇ ਬਹੁਤ ਐਪਰੀਸ਼ੀਏਟ ਕੀਤਾ ਔਰ ਨਾਲ ਹੀ ਨਾਲ ਸੱਦਾ ਵੀ ਦਿੱਤਾ ਕਿ ਅਸੀਂ ਜ਼ਿਲ੍ਹੇ ਲੈਵਲ ਤੇ ਕੋਈ ਨਾ ਕੋਈ ਇੱਦਾਂ ਦਾ ਫੰਕਸ਼ਨ ਰਚਾਂਗੇ, ਜਿੱਥੇ ਬੱਚੇ ਆਪਣਾ ਸਟਾਲ ਲਗਾ ਕੇ ਆਪਣੇ ਹੱਥ ਨਾਲ ਕੀਤੇ ਹੋਏ ਕੰਮਾਂ ਨੂੰ ਪ੍ਰਦਰਸ਼ਨੀ ਕਰ ਸਕਣ ਔਰ ਨਾਲ ਹੀ ਆਪਣਾ ਜੀਵਿਕਾ ਦਾ ਸਾਧਨ ਬਣਾ ਸਕਣ। ਤੋ ਮੈਂ DC ਸਾਹਿਬ ਦਾ, SDM ਸਾਹਿਬ ਦਾ ਔਰ ਮੈਨੇਜਿੰਗ ਕਮੇਟੀ ਦੇ ਸਾਰੇ ਆਫਿਸ ਬੇਅਰਰਸ ਦਾ ਇੱਥੇ ਪਧਾਰਨ ਤੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਬੱਚਿਆਂ ਨੂੰ ਬਹੁਤ-ਬਹੁਤ ਪਿਆਰ ਦਿੰਦਾ ਹਾਂ, ਨਾਲ ਹੀ ਆਪਣੇ ਸਟਾਫ ਮੈਂਬਰਸ ਨੂੰ ਟੀਚਿੰਗ ਐਂਡ ਨਾਨ ਟੀਚਿੰਗ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਦਾ ਫੰਕਸ਼ਨ ਬਹੁਤ ਸਕਸੈਸਫੁਲ ਹੋਇਆ। ਧੰਨਵਾਦ, thank you.
ਦੇਖੋ ਜੀ, ਮੈਂ ਸਮਝਦੀ ਹਾਂ ਕਿ ਇਹ ਤੀਆਂ ਦਾ ਤਿਉਹਾਰ ਇੱਕ ਸਾਡੇ ਪੰਜਾਬ ਦੇ ਵਿਰਸੇ ਨੂੰ ਦਰਸਾਉਂਦਾ ਹੈ, ਸਾਨੂੰ ਯਾਦ ਕਰਾਉਂਦਾ ਹੈ ਕਿ ਕਿਵੇਂ ਇਹ ਸਾਵਨ ਦੇ ਮਹੀਨੇ ਦੇ ਵਿੱਚ ਖੁਸ਼ਹਾਲੀ, ਹਰਿਆਲੀ ਲੈ ਕੇ ਆਉਂਦਾ ਸੀ। ਔਰ ਮੈਂ ਸਮਝਦੀ ਹਾਂ ਕਿ ਕਾਲਜ ਦੇ ਵਿੱਚ, SPN college Mukerian ਦੇ ਵਿੱਚ ਇਹ ਬਹੁਤ ਸੋਹਣਾ ਪ੍ਰੋਗਰਾਮ ਤੀਆਂ ਦੇ ਮੇਲੇ ਦਾ ਆਰਗੇਨਾਈਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ ਨਾ ਹੀ ਬੱਚਿਆਂ ਨੂੰ ਆਪਣੇ ਵਿਰਸੇ ਨੂੰ ਅੱਗੇ ਲਿਜਾਣ ਦੀ ਇੱਕ ਪ੍ਰੇਰਣਾ ਮਿਲਦੀ ਹੈ, ਸਗੋਂ ਇੱਕ ਹਰਿਆਲੀ ਦਾ ਮੈਸੇਜ, ਅਸੀਂ ਕਿਵੇਂ ਆਪਣੇ ਵਾਤਾਵਰਣ ਨੂੰ, ਆਪਣੇ ਆਲੇ ਦੁਆਲੇ ਨੂੰ ਹੋਰ ਸਾਫ਼ ਸੁਥਰਾ, ਸਾਫ਼ ਬਣਾ ਸਕਦੇ ਹਾਂ, ਐਨਵਾਇਰਮੈਂਟ ਲਈ, ਅਸੀਂ ਵਾਤਾਵਰਣ ਲਈ ਕੀ ਆਪਣੇ ਵੱਲੋਂ ਯੋਗਦਾਨ ਕਰਾ ਸਕਦੇ ਹਾਂ, ਉਹਦੀ ਵੀ ਪ੍ਰੇਰਣਾ ਦਿੰਦੇ। ਇਸ ਦੇ ਨਾਲ ਹੀ ਅੱਜ ਇੱਕ ਮੈਡੀਕਲ ਕੈਂਪ ਇੱਥੇ ਲਾਇਆ ਗਿਆ ਹੈ, ਇੱਕ ਪੰਜਾਬੀ ਵਿਰਸੇ ਦੀ ਐਗਜ਼ੀਬਿਸ਼ਨ ਲਾਈ ਗਈ ਹੈ। ਮੈਂ ਸਮਝਦੀ ਹਾਂ ਬੱਚਿਆਂ ਨੂੰ ਇਹਨਾਂ ਕਲਚਰਲ ਪ੍ਰੋਗਰਾਮਸ ਦੇ ਵਿੱਚ ਪਾਰਟਿਸਿਪੇਟ ਕਰਕੇ ਨਵੀਆਂ ਸਕਿੱਲਸ ਸਿੱਖਣ ਨੂੰ ਮਿਲਦੀਆਂ ਹੈ ਔਰ ਨਵੀਆਂ ਓਪਰਚੁਨਿਟੀਜ਼ ਉਹਨਾਂ ਲਈ ਖੁੱਲਦੀਆਂ ਹੈ, ਤਾਂ ਕਿ ਆਪਣਾ ਭਵਿੱਖ, ਸਾਡੇ ਸੂਬੇ ਦਾ ਭਵਿੱਖ ਹੋਰ ਸੁਨਹਿਰਾ ਬਣਾ ਸਕਣ।
ਅੱਜ ਅਸੀਂ ਤੀਜ ਦੇ ਤਿਉਹਾਰ ਦੇ ਮੌਕੇ ਦੇ ਉੱਪਰ ਅਸੀਂ ਪੰਜਾਬੀ ਡਿਪਾਰਟਮੈਂਟ ਵੱਲੋਂ, ਪੋਸਟ ਗ੍ਰੈਜੂਏਟ ਪੰਜਾਬੀ ਵਿਭਾਗ ਵੱਲੋਂ ਇੱਥੇ ਪ੍ਰਦਰਸ਼ਨੀ ਲਗਾਈ ਹੈ। ਸਾਡਾ ਬਹੁਤ ਸਾਥ ਦਿੱਤਾ ਅਨੁਰਾਧਾ ਮੈਡਮ ਨੇ ਵੀ, ਹਿਸਟਰੀ ਡਿਪਾਰਟਮੈਂਟ ਨੇ ਵੀ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਮੈਨੇਜਮੈਂਟ ਦਾ, ਪ੍ਰਿੰਸੀਪਲ ਡਾਕਟਰ ਸਮੀਰ ਸ਼ਰਮਾ ਜੀ ਦਾ, ਜਿਨ੍ਹਾਂ ਦੇ ਉੱਦਮ ਦੇ ਸਦਕਾ, ਜਿਨ੍ਹਾਂ ਦੇ ਹੌਸਲੇ ਦੇ ਨਾਲ ਅਸੀਂ ਇਸ ਕੰਮ ਨੂੰ ਨੇਪਰੇ ਚਾੜ੍ਹ ਸਕੇ ਹਾਂ। ਇਹ ਤਿਉਹਾਰ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਸੀ ਸਟੇਜ ਤੇ ਕਿ ਇਹ ਤਿਉਹਾਰ ਕੁੜੀਆਂ ਦਾ, ਵਿਆਹੀਆਂ ਦਾ, ਕੁਆਰੀਆਂ ਦਾ, ਸਾਰੀਆਂ ਰਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਹਨ ਤੇ ਇਸ ਤਿਉਹਾਰ ਦੇ ਵਿੱਚ ਕੁੜੀਆਂ ਦੀ ਖਾਸ ਸਰਦਾਰੀ ਹੁੰਦੀ ਹੈ। ਕੁੜੀਆਂ, ਧੀਆਂ ਜਿਹੜੀਆਂ ਕਿ ਆਪਣੇ ਦੋ ਦੋ ਘਰ ਜੋੜਦੀਆਂ, ਆਪਣੇ ਪੇਕਿਆਂ ਦਾ ਵੀ, ਸਹੁਰਿਆਂ ਦਾ ਵੀ। ਪੇਕੇ ਇਸ ਤਿਉਹਾਰ ਤੇ ਖਾਸ ਤੌਰ ਤੇ ਕੁੜੀਆਂ ਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਆ। ਆਪਣੇ ਪੇਕੇ ਆ ਕੇ ਕੁੜੀਆਂ ਉਹ ਖੁੱਲ੍ਹ ਮਾਣਦੀਆਂ ਹਨ, ਪੀਂਘਾਂ ਝੂਟਦੀਆਂ ਹਨ, ਮਹਿੰਦੀ ਲਾਉਂਦੀਆਂ ਹਨ, ਗੀਤ ਗਾਉਂਦੀਆਂ ਹਨ, ਬੋਹੜਾਂ ਦੇ ਥੱਲੇ ਨੱਚਦੀਆਂ ਗਾਉਂਦੀਆਂ ਇਸ ਤਿਉਹਾਰ ਨੂੰ ਮਨਾਉਂਦੀਆਂ ਹਨ। ਖਾਸ ਤੌਰ ਤੇ ਇਹ ਤਿਉਹਾਰ ਧਰਤੀ ਮਾਤਾ ਦੀ ਹਰਿਆਲੀ ਦਾ, ਬਰਸਾਤ ਦੇ ਮੌਸਮ ਨੂੰ ਮਾਣਨ ਦਾ ਤਿਉਹਾਰ ਹੈ। ਮੈਂ ਬਹੁਤ ਧੰਨਵਾਦੀ ਹਾਂ ਸਾਡੀ ਸਾਰੀ ਮੈਨੇਜਮੈਂਟ ਦਾ, ਪ੍ਰਿੰਸੀਪਲ ਡਾਕਟਰ ਸਮੀਰ ਸ਼ਰਮਾ ਜੀ ਦਾ, ਜਿਨ੍ਹਾਂ ਦੇ ਹੁਕਮ ਦੇ ਅਨੁਸਾਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਇਸ ਤਿਉਹਾਰ ਨੂੰ ਅੱਜ ਪੂਰੀ ਸਫਲਤਾ ਦੇ ਨਾਲ ਨੇਪਰੇ ਚਾੜ੍ਹ ਸਕੇ ਹਾਂ। ਧੰਨਵਾਦ।